ਇਹ ਸਾਰਾ ਜੋ ਕੱਲ੍ਹ ਐਪੀਸੋਡ ਹੋਇਆ ਮਿਊਨਿਸਪਲ ਕਮੇਟੀ ਦੇ ਵਿੱਚ, ਉਹਦੇ ਸੰਬੰਧ ਦੇ ਵਿੱਚ ਮੈਂ ਕਲੈਰੀਫਿਕੇਸ਼ਨ ਕਰਨੀ, ਜੋ ਅੰਦਰ ਹੋਇਆ ਸਾਡਾ ਸਾਡਾ ਫਰਜ਼ ਸੀ, ਤੁਹਾਨੂੰ ਦੱਸਣਾ ਸਾਡਾ ਫਰਜ਼ ਬਣਦਾ ਸੀ। ਤੇ ਚਾਰ ਗੱਲਾਂ ਮੈਂ ਮਿਊਨਿਸਪਲ ਕਮੇਟੀ ਦੇ ਵਿੱਚ ਰੱਖੀਆਂ ਸੀਗੀਆਂ ਕੱਲ੍ਹ। ਇੱਕ ਤਾਂ ਇਹ ਸੀ ਵੀ ਸ਼ਹਿਰ ਦਾ ਹਾਲਾਤ ਜਿਹੜੇ ਜਿਹੜੇ ਨੇ ਬਹੁਤ ਜ਼ਿਆਦਾ ਮਾੜੇ ਨੇ ਸ਼ਹਿਰ ਦੇ, ਸੰਗਰੂਰ ਦੇ, ਚਾਹੇ ਉਹ ਗੰਦੇ ਪਾਣੀ ਦੇ ਲਾ ਲਓ ਜਾਂ ਸੀਵਰ ਦੇ ਲਾ ਲਓ ਜਾਂ ਅਵਾਰਾ ਪਸ਼ੂਆਂ ਦੇ ਲਾ ਲਓ ਜਾਂ ਕੁੱਤੇ ਕੁੱਤਿਆਂ ਦਾ ਜੋ ਆਤੰਕ ਸ਼ਹਿਰ ਦੇ ਵਿੱਚ ਹੈ ਜਾਂ ਸੀਵਰੇਜ ਦਾ ਜੋ ਹਾਲ ਹੈ, ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿਸ ਤਰੀਕੇ ਨਾਲ ਅੱਜ ਹਾਲਾਤ ਨੇ। ਮੈਂ ਇਹ ਇੱਕ ਬੇਨਤੀ ਕੀਤੀ ਸਾਰੇ ਐਮਸੀਆਂ ਨੂੰ ਸਮੇਤ ਪ੍ਰਧਾਨ ਨੂੰ ਵੀ ਸਾਰੇ ਐਮਸੀ ਇਕੱਠੇ ਹੋ ਕੇ ਇਸ ਜੋ ਸ਼ਹਿਰ ਦੀਆਂ ਸਮੱਸਿਆਵਾਂ ਨੇ ਇਸ ਤੇ ਇਕੱਠੇ ਹੋ ਜਾਓ। ਜੇ ਤੁਸੀਂ ਪ੍ਰਧਾਨ ਨੂੰ ਲਾਹਣਾ ਤਾਂ ਲਾਹ ਦਿਓ, ਉਹ ਇੱਕ ਅਲੱਗ ਵਿਸ਼ਾ ਗਾ। ਤੇ ਇਸ ਗੱਲ ਤੇ ਸਾਰੇ ਬੰਦੇ ਭੜਕ ਗਏ ਵੀ ਸ਼ਹਿਰ ਦੇ ਹਾਲਾਤਾਂ ਬਾਰੇ, ਜੋ ਹਾਲਾਤ ਨੇ ਅੱਜ ਉਹਦੇ ਸੰਬੰਧ ਦੇ ਵਿੱਚ, ਡਿਵੈਲਪਮੈਂਟ ਦੇ ਸੰਬੰਧ ਦੇ ਵਿੱਚ ਸ਼ਹਿਰ ਦੀ ਜੋ, ਕਿਉਂਕਿ ਲੋਕਾਂ ਨੇ ਆਪਾਂ ਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਚੁਣਿਆ ਹੈਗਾ, ਬੜਾ ਵੱਡਾ ਮਾਣ ਤੇ ਸਤਿਕਾਰ ਲੋਕਾਂ ਨੇ ਸਾਨੂੰ ਦਿੱਤਾ ਗਾ। ਲੋਕਾਂ ਦੀ ਸਾਡੇ ਸਾਡੀ ਡਿਊਟੀ ਬਣਦੀ ਹੈ, ਲੋਕ ਆਪਦਾ ਉਹ ਸਮਝਦੇ ਨੇ ਜੋ ਵੀ ਇਹ ਸਾਡੇ ਅਸੀਂ ਚੁਣੇ ਨੇ ਤਾਂ ਇਹਨਾਂ ਤੋਂ ਕੰਮ ਅਸੀਂ ਕਰਾਈਏ। ਇਹ ਉਹਦੇ ਵਿੱਚ ਅਸੀਂ ਲੋਕਾਂ ਦੇ ਸਾਨੂੰ ਉਲਾਂਭੇ, ਗਲੀਆਂ 'ਚ ਪਾਣੀ ਖੜ੍ਹਾ, ਹੋਰ ਖੜ੍ਹਾ, ਕਾਫੀ ਦੇਰ ਤੋਂ ਸਮੱਸਿਆਵਾਂ ਸੀ। ਤਾਂ ਮੈਂ ਮੀਟਿੰਗ ਦੇ ਵਿੱਚ ਇਹ ਆਪਣਾ ਫਰਜ਼ ਸਮਝਿਆ ਵੀ ਸਾਰੇ ਐਮਸੀਆਂ ਨੂੰ ਇੱਕ ਵਾਰ ਬੇਨਤੀ ਕਰਾਂ ਨਿੱਜੀ ਤੌਰ ਤੇ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਹੀ ਆ ਜਿਵੇਂ ਅਸੀਂ ਸਾਰੇ ਦੇ ਸਾਰੇ ਐਮਸੀ ਵਿੱਚ ਹੀ ਸਾਰੇ ਕਾਂਗਰਸ ਵਾਲੇ ਹੁੰਦੇ ਸੀ, ਡੀਸੀ ਸਾਹਿਬ ਨੂੰ ਅੱਡ ਅੱਡ ਸਮੱਸਿਆਵਾਂ ਦੇ ਸੰਬੰਧ ਦੇ ਵਿੱਚ ਇਕੱਠੇ ਹੋ ਕੇ ਮਿਲਦੇ ਸੀਗੇ। ਉਹ ਇਹ ਇਹਨਾਂ ਦੇ ਤਹਿਤ ਹੀ ਮੈਂ ਆਪਦਾ ਫਰਜ਼ ਸਮਝਿਆ ਵੀ ਇਕੱਠੇ ਵੀ ਸਾਰੇ ਆਪਣੇ ਹਾਊਸ ਹੈ ਜੋ ਐਮਸੀ ਹੈ, ਇੱਕ ਪਰਿਵਾਰ ਹੀ ਹੁੰਦਾ ਹੈਗਾ ਸਾਰਿਆਂ ਦਾ, ਵੀ ਇਹਨਾਂ ਨੂੰ ਬੇਨਤੀ ਕਰੀਏ ਵੀ ਆਪਾਂ ਸ਼ਹਿਰ ਲਈ ਕੁਛ ਕਰੀਏ, ਤਾਂ ਇਹਨਾਂ ਨੂੰ ਉੱਥੋਂ ਤਕਲੀਫ ਹੋ ਗਈ। ਦੂਜੀ ਗੱਲ ਮੈਂ ਰੱਖੀ ਵੀ ਜੋ ਐਨ ਓ ਸੀ ਹੈ, ਐਨ ਓ ਸੀ ਜੋ ਆਰਕੀਟੈਕਟ ਨੇ ਅਪਲਾਈ ਕਰਦੇ ਨੇ, ਉਹ ਦੂਜੇ ਜੋ ਨਕਸ਼ੇ ਪਾਸ ਕਰਦੇ ਨੇ, ਉਹਦੇ ਵਿੱਚ ਪੰਜ ਸੱਤ ਅੱਠ ਹਜ਼ਾਰ ਰੁਪਈਆ ਉਹ ਪੈਸੇ ਲੈ ਰਹੇ ਨੇ। ਉਹਦੇ ਵਿੱਚ ਕਾਫੀ ਲੋਕਾਂ ਦੇ ਉਲਾਂਭੇ ਸਾਡੇ ਕੋਲੇ ਫੋਨ ਆ ਰਹੇ ਸੀਗੇ ਵੀ ਉਹ ਨਜਾਇਜ਼ ਪੈਸੇ ਲੈ ਰਹੇ ਨੇ, ਤੇ ਮਿਊਨਿਸਪਲ ਕਮੇਟੀ ਨੇ ਆਪਣੇ ਉਹਨਾਂ ਨੂੰ ਲਾਇਸੈਂਸ ਦਿੱਤਾ ਹੋਇਆ। ਉਹਦੇ ਵਿੱਚ ਮੈਂ ਇਹ ਗੱਲ ਰੱਖੀ ਵੀ ਅਸੀਂ ਇੱਕ ਜੋ ਰੇਟ ਫਿਕਸ ਕਰੀਏ ਵੀ ਤਾਂ ਕਿ ਆਮ ਲੋਕਾਂ ਦਾ ਲੁੱਟ ਨਾ ਹੋ ਸਕੇ। ਉਹਦੇ ਵਿੱਚ ਫੇਰ ਇਹਨਾਂ ਨੂੰ ਕੁਛ ਐਮਸੀਆਂ ਨੂੰ, ਸਾਡੇ ਐਮਸੀ ਸਾਹਿਬਾਨਾਂ ਨੂੰ ਤਕਲੀਫ ਹੋ ਗਈ। ਇੱਕ ਜਿਹੜੇ ਵਾਟਰ ਸਪਲਾਈ ਦੇ ਜਿਹੜੇ ਸੀਵਰੇਜ ਦੇ ਜੋ ਫਾਈਲਾਂ ਅਪਲਾਈ ਕਰਦੇ ਨੇ, ਉਹਦੇ ਵਿੱਚ ਵੀ ਸੱਤ ਅੱਠ ਹਜ਼ਾਰ ਰੁਪਈਆ। ਇਹਦੇ ਰਾਹੀਂ ਇੱਕ ਕਰਪਸ਼ਨ ਵੀ ਹੁੰਦੀ ਸੀ ਪਹਿਲਾਂ, ਪਹਿਲਾਂ ਦੇ ਟਾਈਮ 'ਚ ਹੁੰਦੀ ਰਹੀ ਹੈ, ਕਿਉਂਕਿ ਇਹ ਗੁੰਮਰਾਹ ਕਰ ਦਿੰਦੇ ਸੀ ਨਕਸ਼ਾ ਨੂੰ ਵੀ ਜਿਹੜੇ ਆਰਕੀਟੈਕਟ ਨੇ ਵੀ ਅਸੀਂ ਮਿਊਨਿਸਪਲ ਕਮੇਟੀ 'ਚ ਤੁਹਾਡਾ ਨਕਸ਼ਾ ਪਾਸ ਕਰਾ ਦਾਂਗੇ, ਹੋਰ ਐਕਸਟਰਾ ਪੈਸੇ ਲੱਗਣਗੇ। ਜਿਹੜੀ ਸਰਕਾਰੀ ਫੀਸ ਤੋਂ ਇਲਾਵਾ ਸੱਤ ਅੱਠ ਹਜ਼ਾਰ ਰੁਪਇਆ ਲੈ ਰਹੇ ਸੀ। ਖੁਦ ਮੇਰੇ ਨਾਲ ਵਾਪਰਿਆ, ਇੱਕ ਬੰਦੇ ਤੋਂ ਮੈਂ ਕਿਸੇ ਦੇ ਕੇਸ 'ਚ ਗਿਆ, ਸੱਤ ਹਜ਼ਾਰ ਰੁਪਇਆ ਮੰਗਿਆ ਤਾਂ ਮੈਨੂੰ ਕਹਿੰਦਾ ਜੀ ਤੁਸੀਂ ਪੰਜ ਦੇ ਦਿਓ। ਫਿਰ ਮੈਂ ਇਹ ਇੱਥੇ ਗੱਲ ਕੀਤੀ ਮਿਊਨਿਸਪਲ ਕਮੇਟੀ 'ਚ, ਫਿਰ ਉਹਨਾਂ ਨੇ ਛੱਬੀ ਸੌ ਰੁਪਇਆ ਲਿਆ। ਅਸੀਂ ਇਹੀ ਬੇਨਤੀ ਕੀਤੀ ਸੀ ਵੀ ਸ਼ਹਿਰ ਦੀ ਜੋ ਗੱਲ ਹੈ, ਆਮ ਲੋਕਾਂ ਨਾਲ ਲੁੱਟ ਹੋ ਰਹੀ ਹੈ, ਗਰੀਬ ਲੋਕਾਂ ਨਾਲ ਲੁੱਟ ਹੋ ਰਹੀ ਹੈ, ਤਾਂ ਉਹਦੇ ਵਾਸਤੇ ਰੇਟ ਫਿਕਸ ਕਰ ਦਿਓ। ਤੀਜੀ ਅਸੀਂ ਗੱਲ ਰੱਖੀ ਵੀ ਇਹਨਾਂ ਨੇ ਇਹਨਾਂ ਨੇ ਸਾਨੂੰ ਕਿਹਾ, ਕਾਂਗਰਸ ਦੇ ਖਾਸ ਕਰਕੇ ਐਮਸੀਆਂ ਨੇ, ਵੀ ਤੁਸੀਂ ਅੱਡ ਅੱਡ ਵਾਰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ, ਸਾਰੇ ਸ਼ਹਿਰ ਦੇ ਵਿੱਚ ਮੀਟਿੰਗਾਂ ਕਰ ਰਹੇ ਹੋ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਵੇਂ ਸਾਰਿਆਂ ਨੂੰ ਤੁਸੀਂ ਸਾਰੇ ਸ਼ਹਿਰਦਾਰ ਹੋ, ਸਾਡੇ ਭਰਾ ਹੋ, ਸਾਰੇ ਪੱਤਰਕਾਰਾਂ ਦਾ ਇੰਨੀ ਦੇਰ ਦਾ ਆਪਣਾ ਰਿਸ਼ਤਾ ਗਾ।
ਸੱਤ ਅੱਠ ਸਾਲ ਤੋਂ ਇੱਕ ਐਨਜੀਓ ਚਲਾ ਰਹੇ ਅਸੀਂ, Noble Helping Hands Foundation. Corona ਦੇ ਵਿੱਚ ਐਡੇ ਵੱਡਾ ਜੋ ਮਤਲਬ ਕਿ ਸਾਰੀ ਦੁਨੀਆ ਡਰੀ ਹੋਈ ਸੀ, ਆਪਾਂ ਵੀ ਡਰੇ ਹੋਏ ਸੀਗੇ। ਘਰ ਘਰ ਜਾ ਕੇ ਜੋ ਅਸੀਂ ਆਪਣੇ ਕੋਲੋਂ ਰਾਸ਼ਨ ਵੰਡਿਆ ਸਾਰੇ ਸ਼ਹਿਰ ਦੇ ਵਿੱਚ, ਦਵਾਈਆਂ ਵੰਡੀਆਂ, ਸਬਜ਼ੀਆਂ ਵੰਡੀਆਂ। ਹਾਲਾਂਕਿ ਲੋਕ ਸਾਨੂੰ ਬਹੁਤ ਕਹਿੰਦੇ ਸੀਗੇ ਵੀ ਤੁਸੀਂ ਮਤਲਬ ਕਿ ਕਰੋਨਾ ਗਾ ਬੜੀ ਖਤਰਨਾਕ ਬਿਮਾਰੀ ਹੈ ਜੀ, ਤੁਹਾਡੇ ਪੀੜਤ ਹੋ ਜਾਓਗੇ, ਕਹਿੰਦੇ ਲੋਕਾਂ ਦੇ ਵਿੱਚ ਮਤਲਬ ਕਿ ਡਰ ਸੀਗਾ ਉਦੋਂ। ਅਸੀਂ ਇਕੱਲੇ ਇਕੱਲੇ ਵਾਰਡ ਦੇ ਵਿੱਚ, ਇਕੱਲੇ ਇਕੱਲੇ ਪਰਿਵਾਰ ਦੇ ਵਿੱਚ ਜੈਨੂਅਨ ਜੈਨੂਅਨਲੀ ਜਾ ਕੇ ਰਾਸ਼ਨ ਵੰਡਿਆ, ਦਵਾਈਆਂ ਵੰਡੀਆਂ। ਫਿਰ ਅਸੀਂ ਮੈਡੀਕਲ ਕੈਂਪ ਲਗਾ ਰਹੇ ਹਾਂ, ਫਿਰ ਅਸੀਂ ਗਰੀਬ ਲੜਕਿਆਂ ਦੇ ਵਿਆਹਾਂ ਦੇ ਵਿੱਚ ਮਦਦ ਕਰ ਰਹੇ ਹਾਂ। ਮੈਡੀਕਲ ਕੈਂਪ ਤੋਂ ਇਲਾਵਾ ਅਸੀਂ ਹੋਰ ਮਤਲਬ ਕਿ ਜੇ ਆ ਲਾ ਰਹੇ ਹਾਂ, ਬੂਟੇ ਲਾ ਰਹੇ ਹਾਂ ਅਸੀਂ ਮਤਲਬ ਕਿ ਲਗਾਤਾਰ ਹੀ। ਉਸ ਤੋਂ ਗਿਆਰਾਂ ਅਸੀਂ ਮੈਡੀਕਲ ਕੈਂਪ ਲਾ ਚੁੱਕੇ, ਤਕਰੀਬਨ ਤਿੰਨ ਹਜ਼ਾਰ ਬੰਦਿਆਂ ਨੂੰ ਅਸੀਂ ਮੁਫਤ ਐਨਕਾਂ ਦੇ ਚੁੱਕੇ ਹਾਂ ਅੱਜ ਤੱਕ। ਇਹ ਸਾਰੇ ਵਾਰਡਾਂ ਦੇ ਵਿੱਚ ਅਲੱਗ-ਅਲੱਗ ਜਾ ਕੇ ਅਸੀਂ ਇਸੇ ਲੜੀ ਦੇ ਤਹਿਤ ਲੋਕ ਸਾਨੂੰ ਅਲੱਗ-ਅਲੱਗ ਇਸ਼ੂ ਤੇ, ਅਲੱਗ-ਅਲੱਗ ਮੁੱਦਿਆਂ ਤੇ ਵੀ ਸਾਡੇ ਵਾਰਡ ਦੀ ਸਮੱਸਿਆ ਜੀ, ਸਾਡੀ ਆਹ ਜੀ। ਇਹ ਐਮਸੀ ਬਣਨ ਤੋਂ ਬਾਅਦ ਅਸੀਂ ਕੀਤਾ, ਪਹਿਲਾਂ ਵੀ ਕਰ ਰਹੇ ਹਾਂ, ਤੁਹਾਡੇ ਸਾਹਮਣੇ ਹੀ ਆ। ਵੈਸੇ ਸੋਸ਼ਲ ਮੀਡੀਆ ਸਾਰਾ ਕੁਝ ਪਾਈ ਰਹੇ ਹਾਂ ਆਪਾਂ। ਕਿਸ਼ਨਪੁਰ ਦੀ ਸਮੱਸਿਆ ਸੀ, ਇੱਧਰ ਦਸ਼ਮੇਸ਼ ਨਗਰ ਦੀ ਸਮੱਸਿਆ ਸੀ, ਐਮਸੀ ਬਣਨ ਤੋਂ ਪਹਿਲਾਂ ਅਸੀਂ ਹੱਲ ਕਰਵਾਈਆਂ ਨੇ, ਕੋਸ਼ਿਸ਼ ਕਰਦੇ ਹਾਂ ਚਲੋ। ਤੇ ਇਹਨਾਂ ਨੂੰ ਬੜੀ ਵੱਡੀ ਪ੍ਰੋਬਲਮ ਸੀ ਇਹ, ਇਸ ਕਰਕੇ ਇਹਨਾਂ ਨੂੰ ਤਕਲੀਫ ਹੋ ਗਈ। ਮੈਂ ਇਹ ਫਰਕ ਸਮਝਦਾਗਾ ਜਿਸ ਤਰੀਕੇ ਨਾਲ ਇਹਨਾਂ ਦਾ ਵੈਲ ਪਲੈਨਡ ਇਹਨਾਂ ਦਾ ਪ੍ਰੋਗਰਾਮ ਸੀਗਾ, ਇਹ ਮੈਨ ਹੈਂਡਲਿੰਗ ਤੱਕ ਉਤਰਿਆ, ਇਹ ਗੁੰਡਾਗਰਦੀ ਤੱਕ ਉਤਰਿਆ ਇਹ ਕਿ ਅਸੀਂ ਤਾਂ ਬਲਕਿ ਸਰਸਰੀ ਗਏ ਸੀ, ਸਰਸਰੀ ਆਪਣੀ ਗੱਲ ਰੱਖੀ ਸੀਗੀ, ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ। ਸਾਨੂੰ ਲੱਗਦਾ ਵੀ ਕਿਸੇ ਨਾ ਕਿਸੇ ਇਹਨਾਂ ਦੇ ਪਿੱਛੇ ਕੋਈ ਲੀਡਰ ਦਾ ਜਾਂ ਕਿਸੇ ਦਾ ਇਹ ਹੱਥ ਹੈ, ਇਹਨਾਂ ਨੂੰ ਪ੍ਰੋਬਲਮ ਹੈ ਵੀ ਕਿਉਂਕਿ
ਅਸਲ 'ਚ ਜੀ ਮੈਂ ਸਮ ਅਪ ਕਰਦਾ ਇਹਨਾਂ ਨੂੰ। ਜਿਸ ਤਰ੍ਹਾਂ ਕੱਲ ਸੀਐਮ ਸਿਟੀ ਦੇ ਵਿੱਚ ਨਗਰ ਕੌਂਸਲ ਦੇ ਅੰਦਰ ਇੱਕ ਆਤੰਕ ਦਾ ਮਾਹੌਲ ਪੈਦਾ ਹੋਇਆ, ਸਾਰੇ ਅ, ਸੰਗਰੂਰ ਵਾਸੀਆਂ ਨੇ ਦੇਖਿਆ ਵੀ ਕਿਸ ਤਰ੍ਹਾਂ ਜਿਹੜੇ ਕਾਂਗਰਸ ਦੇ ਐਮਸੀ ਸਾਹਿਬਾਨ ਨੇ ਉਹ ਇੱਕ ਆਜ਼ਾਦ ਐਮਸੀ ਦੇ ਉੱਪਰ ਇੱਕ ਮੈਨ ਹੈਂਡਲਿੰਗ ਦਾ ਤੇ ਅ, ਕਹਿ ਸਕਦੇ ਆ ਉਹਨਾਂ ਨੇ ਸ਼ਬਦਾਂ ਦੀ ਵੀ ਉਹ ਵਰਤੋਂ ਕੀਤੀ ਜਿਹਨੂੰ ਆਪਾਂ ਨਾਰਮਲ ਰੂਟੀਨ ਦੇ ਵਿੱਚ ਕਰ ਨਹੀਂ ਸਕਦੇ। ਉਹ ਤੋਂ ਬਾਅਦ ਸੋਸ਼ਲ ਮੀਡੀਆ ਤੇ ਪੋਸਟਾਂ ਪਈਆਂ ਤੇ ਕੱਲ ਉਹੀ ਐਮਸੀ ਸਾਹਿਬਾਨਾਂ ਨੇ ਲੋਕਾਂ ਸਾਹਮਣੇ ਰੂਬਰੂ ਹੋ ਕੇ ਜੋ ਆਪਦੀ ਕਲੀਅਰਫਾਈ ਆਪਣਾ ਉਹਨਾਂ ਨੇ ਦੱਸਿਆ ਵੀ ਕਾਰਨ ਕੀ ਸੀ। ਉਹਨਾਂ ਨੇ ਦੋ ਕਾਰਨ ਦੱਸੇ, ਮੈਂ ਉਹਨਾਂ ਤੇ ਜਾਣਾ ਚਾਹਣਾ। ਪਹਿਲਾਂ ਉਹਨਾਂ ਨੇ ਦੱਸਿਆ ਵੀ ਕਿ ਸਾਡੇ ਜਿਹੜੇ ਇਹਨਾਂ ਦੇ ਵਾਰਡ ਤੋਂ, ਸਤਿੰਦਰ ਜੀ ਦੇ ਵਾਰਡ ਤੋਂ ਹਾਰੇ ਹੋਏ ਕਾਂਗਰਸ ਦੇ ਕੋਈ ਡਾਕਟਰ ਸਾਹਿਬ ਨੇ,
ਉਹਦੇ ਬਾਰੇ ਉਹਦੇ ਬਾਰੇ ਮੈਂ ਕਲੈਰੀਫਿਕੇਸ਼ਨ ਕਰਦਾ।
ਹਾਂਜੀ ਹਾਂ, ਤੇ ਉਹਨਾਂ ਨੇ ਕੋਈ ਉੱਥੇ ਅਹ, ਇਹਨਾਂ ਨੇ ਉੱਥੇ ਕੰਮ ਕਰਾਇਆ ਸੀਗਾ, ਸਾਡੇ ਕੋਲ ਫੋਟੋਜ਼ ਨੇ। ਇੱਕ ਮੌਜੂਦਾ ਐਮਸੀ ਜਿਹੜਾ ਆਪਦੀ ਜੇਬ ਚੋਂ ਪੈਸਾ ਖਰਚ ਕੇ, ਇਹ ਕੋਈ ਇਹਨਾਂ ਨੇ ਉੱਥੇ ਕਮੇਟੀ ਦੇ ਜੇਬ ਤੇ ਭਾਰ ਨਹੀਂ ਪਾਇਆ, ਆਪਦੀ ਜੇਬਾਂ ਚੋਂ ਪੈਸਾ ਖਰਚ ਕੇ
ਸਾਢੇ ਦਸ ਹਜ਼ਾਰ ਰੁਪਏ ਆਪਣੀ ਜੇਬ ਚੋਂ ਖਰਚ ਕੇ ਅਸੀਂ ਇਹ ਕੰਮ ਕਰਵਾਇਆ।
ਇਹ ਕੰਮ ਕਰਾਇਆ ਸੀ। ਤੇ ਜਿਹੜੇ ਉਹ ਸਾਡੇ ਉਹ ਮੋਤਵਰ ਸੱਜਣ ਨੇ ਜਿਹੜੇ ਇਹਨਾਂ ਤੋਂ ਹਾਰੇ ਸੀ ਕਾਂਗਰਸ ਦੇ ਬੰਦੇ, ਤੇ ਉਹਨਾਂ ਨੇ ਉੱਥੇ ਜਿਹੜੀ ਚੀਜ਼ ਰੱਖੀ, ਇਹ ਟੋਆ ਪਟਾਤਾ ਆਪਦੇ ਪ੍ਰਾਈਵੇਟ ਬੰਦੇ ਲਿਜਾ ਕੇ, ਪ੍ਰਾਈਵੇਟ ਜੇਸੀਬੀ ਲਿਜਾ ਕੇ। ਸੋ ਇਹਨਾਂ ਨੇ ਸਿਰਫ ਇੱਕ ਕੰਪਲੇਂਟ ਈਓ ਸਾਹਿਬ ਨੂੰ ਜਿਹੜੀ ਇੱਕ ਬਤੌਰ ਐਮਸੀ ਦੀ ਬਣਦੀ ਹੈ ਕਿ ਸਾਡੇ ਸਾਡੇ
ਅੰਮ੍ਰਿਤਲਾਲ।
ਆ ਆ ਪਟਾਇਆ ਜੀ ਟੋਆ ਉਹਨੇ ਮੇਨ ਰੋਡ ਦੇ ਉੱਪਰ ਛੇ ਨੰਬਰ ਗਲੀ ਦੇ ਵਿੱਚ, ਜੇ ਦਿੱਲੀ ਦਾ ਡਾਕਟਰ, ਜਿਹਦੇ ਵਿੱਚ ਮੇਨ ਧੂਰੀ ਰੋਡ ਵੀ ਵਿੱਚ ਇਫੈਕਟ ਹੋ ਰਿਹਾ ਹੈਗਾ।
ਅੰਮ੍ਰਿਤਪਾਲ ਗਰਗ।
ਕੋਈ ਵੀ ਕਿਸੇ ਵੀ ਟਾਈਮ ਅੱਜ ਵੀ ਉਹ ਹਾਦਸਾ ਹੋ ਸਕਦਾ ਹੈ। ਨਾ ਤਾਂ ਉਹਨੇ ਕਿਸੇ ਮਿਊਨਿਸਪਲ ਕਮੇਟੀ ਤੋਂ ਪਰਮਿਸ਼ਨ ਲਈ ਹੈ, ਨਾ ਉਹਨੇ ਸਾਨੂੰ ਦੱਸਿਆ ਹੈਗਾ। ਇੱਕ ਲੀਗਲ ਤੌਰ ਤੇ ਜੋ ਮਿਲ ਕੇ ਫਰਜ਼ ਬਣਦਾ ਸੀਗਾ ਮਿਊਨਿਸਪਲ ਕਮੇਟੀ ਦਾ ਬਣਦਾ ਜਾਂ ਸੀਵਰ ਬੋਰਡ ਦਾ ਬਣਦਾ ਸੀਗਾ। ਅਸੀਂ ਸੀਵਰ ਬੋਰਡ ਨੂੰ ਇੰਟੀਮੇਟ ਕੀਤਾ ਵੀ ਆਹ ਸਮੱਸਿਆ ਆ ਗਈ। ਤਿੰਨ ਚਾਰ ਦਿਨ ਉਸ ਗੱਲ 'ਤੇ ਲੱਗ ਗਏ। ਤਿੰਨ ਚਾਰ ਦਿਨ ਉਸ ਗੱਲ ਤੇ ਲੱਗਣ ਤੋਂ ਬਾਅਦ ਇਹ- ਉਹਨੇ ਆਪਦੇ ਲੈਵਲ ਤੇ ਪਟਵਾਤਾ। ਅਗਲੇ ਦਿਨ ਹੀ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੇ, ਸੀਵਰ ਬੋਰਡ ਨੇ ਉੱਥੇ ਠੀਕ ਕਰਨ ਲਈ ਆਉਣਾ ਸੀਗਾ, ਕਿਉਂਕਿ ਸੀਵਰ ਬੋਰਡ ਦੇ ਮੁਲਾਜ਼ਮਾਂ ਨੂੰ ਪਤਾ ਹੁੰਦਾ ਵੀ ਕਿੰਨੇ ਕੁ ਡੂੰਘਾ ਪਾਈਪ ਹੈ, ਕਿੰਨਾ ਕਿੰਨਾ ਕੁ ਪੱਟਣਾ, ਕਿੰਨਾ ਕੁ ਨਾ ਪੱਟਣਾ। ਜਦੋਂ ਪ੍ਰਾਈਵੇਟ ਇੱਕ ਜੇਸੀਬੀ ਮੰਗਵਾ ਕੇ ਉਹ ਉਸ ਵਾਰਡ ਤੋਂ ਜਿਹੜਾ ਕਾਂਗਰਸ ਦਾ ਉਮੀਦਵਾਰ ਹਾਰਿਆ ਹੈਗਾ, ਪ- ਪਟਾਉਣ ਦੀ ਕੋਸ਼ਿਸ਼ ਕੀਤੀ ਤਾਂ ਸੀਵਰ ਜਿਹੜੇ ਵਾਟਰ ਸਪਲਾਈ ਦੇ ਪਾਈਪ ਨੇ ਉਹ ਤੋੜਤੇ, ਸੀਵਰੇਜ ਦਾ ਜਿਹੜਾ ਪਾਈਪ ਪੈਂਦਾ ਸੀ ਉਹ ਤੋੜਤਾ, ਅੱਗੇ ਹੋਰ ਤਾਰਾਂ ਬਹੁਤ ਜ਼ਿਆਦਾ ਤੋੜਤੀਆਂ, ਬਹੁਤ ਵੱਡਾ ਲਾਸ ਕਰਤਾ। ਜਿਹੜੀਆਂ ਅਸੀਂ ਸਾਢੇ ਦਸ ਹਜ਼ਾਰ ਰੁਪਏ ਦੀਆਂ ਟਾਈਲਾਂ ਆਪਦੇ ਕੋਲੋਂ ਲਗਵਾ ਕੇ ਉੱਥੇ ਕੰਮ ਕਰਵਾਇਆ ਸੀਗਾ, ਉਹ ਵੀ ਸਾਰਾ ਨੁਕਸ- ਨੁਕਸਾਨ ਕਰਤਾ। ਜਦੋਂ ਅਸੀਂ ਵੀ ਟਾਈਲਾਂ ਲਗਾਈਆਂ ਸੀ, ਮੈਂ ਐਮਸੀ ਹੋਣ ਦੇ ਨਾਤੇ ਮਿਊਨਿਸਪਲ ਕਮੇਟੀ ਦੇ ਈਓ ਸਾਹਿਬ ਨੂੰ ਦੱਸਿਆ ਵੀ ਅਸੀਂ ਇਹ ਕੰਮ ਕਰਵਾਉਣਾ ਚਾਹੁੰਦੇ ਹਾਂ। ਉਹ ਕਹਿੰਦੇ ਕਰਵਾ ਲਓ, ਆਪਦੀ ਜੇਬ ਚੋਂ ਕਰਵਾਇਆ, ਉਹ ਨੁਕਸਾਨ ਕਰਤਾ। ਫਿਰ ਅਸੀਂ ਈਓ ਸਾਹਿਬ ਨੂੰ ਦੱਸਿਆ, ਈਓ ਸਾਹਿਬ ਨੇ ਮਿਲ ਕੇ ਆਪਦਾ ਬੰਦਾ ਭੇਜ ਕੇ, ਇੱਕ ਜੋ ਟੈਕਨੀਕਲ ਉਹ ਹੁੰਦਾ ਜੇਈ ਭੇਜ ਕੇ ਉੱਥੇ ਉਹਦੀ ਰਿਪੋਰਟ ਮੰਗਵਾਈ। ਫਿਰ ਉਹਨੂੰ ਇੱਕ ਨੋਟਿਸ ਜਾਰੀ ਹੋਇਆ। ਇਹ ਜਿਹੜਾ ਕੁਝ ਕੱਲ ਤੁਸੀਂ ਦੇਖ ਰਹੇ ਹੋ, ਗਲਤ ਕਹਿ ਰਹੇ ਨੇ, ਵਿਦਆਊਟ ਪਰਮਿਸ਼ਨ, ਵਿਦਆਊਟ ਕਿਸੇ ਨੂੰ ਦੱਸੇ ਉਹ ਪੱਟਿਆ ਗਿਆ, ਵਾਰਡ ਦਾ ਨੁਕਸਾਨ ਕੀਤਾ, ਸਰਕਾਰੀ ਪ੍ਰਾਪਰਟੀ ਦਾ ਨੁਕਸਾਨ ਕੀਤਾ। ਲੋਕ ਉੱਥੇ ਅੱਜ ਤੱਕ ਮੁਸੀਬਤ ਝੱਲ ਰਹੇ ਨੇ। ਤੁਸੀਂ ਨਰੇਸ਼ ਜੀ ਉੱਥੇ ਲੰਘਦੇ ਹੋਣੇ, ਕਿੱਡੀ ਵੱਡੀ ਸਮੱਸਿਆ। ਅੱਜ ਅ- ਹਾਲੇ ਵੀ ਕੋਈ ਕੋਈ ਹਾਦਸਾ ਉੱਥੇ ਹੋ ਸਕਦਾ ਹੈ। ਤੇ ਇਹਨਾਂ ਨੂੰ ਉਸ ਗੱਲ ਦੀ ਤਕਲੀਫ ਹੋਊਗੀ, ਸਾਡਾ ਕਾਂਗਰਸ ਦਾ ਹਾਰਿਆ ਉਮੀਦਵਾਰ ਜਿਹਨੂੰ ਇਹਨਾਂ ਨੇ ਨੋਟਿਸ ਕਢਵਾਤਾ। ਨੋਟਿਸ ਜੈਨੂਇਨ ਸੀਗਾ, ਨੋਟਿਸ ਸਹੀ ਗੱਲ ਦਾ ਸੀਗਾ। ਇਹੀ ਗੱਲ ਹੈ ਵੀ ਮਤਲਬ ਕਿ ਤੁਸੀਂ ਇਹ ਤਾਂ ਗੱਲ ਈਓ ਸਾਹਿਬ ਨੂੰ ਪੁੱਛ ਸਕਦੇ ਹੋ ਜਾਂ ਸੀਵਰੇਜ ਬੋਰਡ ਦੇ ਸਾਰੇ ਮੁਲਾਜ਼ਮ ਨੇ ਜਿਨ੍ਹਾਂ ਨੇ ਆਪਣੀ ਰਿਪੋਰਟ ਇੱਕ ਤਿਆਰ ਕੀਤੀ ਹੈ ਵੀ ਨਜਾਇਜ਼ ਤੌਰ ਤੇ ਪਟਾਇਆ ਗਿਆ, ਉਹਨੂੰ ਵੀ ਇਹ ਗਲਤ ਗੁੰਮਰਾਹ ਕਰ ਰਹੇ ਨੇ। ਸੋ ਅੱਜ ਜਿਹੜਾ ਕੱਲ ਕਮੇਟੀ ਦੇ ਵਿੱਚ ਹੋਇਆਗਾ, ਇਹ ਗੁੰਡਾਗਰਦੀ ਦਾ ਮਾਹੌਲ ਹੈ। ਹਾਲੇ ਤਾਂ ਜਿਵੇਂ ਉਹਨੇ ਮੁੰਗੇਰੀ ਲਾਲ ਦੇ ਸੁਪਨੇ ਇਹ ਅੱਜ ਹੀ ਦੇਖਣ ਲੱਗੇ ਵੀ ਅਸੀਂ ਤਾਂ ਸ- ਸਰਕਾਰ ਦੇ ਵਿੱਚ ਆ ਗਏ, ਅਸੀਂ ਐਮਐਲਏ ਬਣ ਗਏ, ਸਾਡਾ ਸਾਡਾ ਮੰਤਰੀ ਬਣ ਗਿਆ, ਮਤਲਬ ਕਿ ਗੁੰਡਾਗਰਦੀ ਸ਼ੁਰੂ ਕਰਤੀ।